ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ jass Farmer, ਤੇ ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਆਪਾਂ ਝੋਨੇ ਬਾਰੇ। ਝੋਨੇ ਦੇ ਵਿੱਚ ਨਿਸਾਰੇ ਦਾ ਸਮਾਂ ਚੱਲ ਰਿਹਾ ਕੁਝ ਵੈਰਾਈਟੀਆਂ ਦੇ ਵਿੱਚ, ਕਈ ਵੈਰਾਈਟੀਆਂ ਪਾਈਪ ਫੁੱਲ ਰਹੀ ਹੈ, ਮੰਨ ਲਓ ਵੀ ਸਟਾਰਟ ਹੋਣ ਵਾਲਾ ਨਿਸਾਰਾ ਲਗਭਗ ਹਰ ਇੱਕ ਵੈਰਾਈਟੀ ਦਾ, ਅਗੇਤੀ ਪਛੇਤੀ ਦਾ। ਤੇ ਗੱਲ ਕਰਨੀ ਆਪਾਂ ਸਪਰੇਅ ਬਾਰੇ, ਕਿਉਂਕਿ ਹੁਣ ਜਿਵੇਂ ਹੀ ਮੌਸਮ ਕਲੀਅਰ ਹੋਇਆ, ਜ਼ਿਮੀਂਦਾਰਾਂ ਨੇ ਸਪਰੇਆਂ ਵਾਲਾ ਮੁੱਦਾ ਬੜਾ ਚੱਕਿਆ ਹੋਇਆ। ਕੋਈ ਪੱਤਾ ਲਪੇਟ ਸੁੰਡੀ ਲਈ ਜਾਂ ਗੋਹ ਵਾਲੀ ਜਾਂ ਤੇਲੇ ਵਾਲੀ ਤੇ ਜਾਂ ਕੋਈ ਫੰਗੀਸਾਈਡ, ਤਿੰਨੋਂ ਹੀ ਮੇਨ ਹੁੰਦੇ ਆ। ਤੇ ਵੀ ਇਹ ਆਪਾਂ ਨੂੰ ਕਰਨੇ ਚਾਹੀਦੇ ਆ ਜਾਂ ਨਹੀਂ ਹੁਣ, ਤੇ ਉਹਦੇ ਲਈ ਆਪਾਂ ਵੀਡੀਓ 'ਚ ਗੱਲ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass Farmer ਤੇ ਸਵਾਗਤ ਕੀਤਾ ਜਾਂਦਾ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਇਹ ਜਿਹੜਾ ਖੇਤ ਮੇਰਾ ਆਪਣਾ ਖੇਤ ਹੈ, ਇਹ ਊਸ਼ਾ ਪੂਸ਼ਾ ਚੁਤਾਲੀ ਦਾ ਖੇਤ, ਜੋ ਕਿ ਲਗਭਗ ਨਿਸਾਰਾ ਕਰ ਰਿਹਾ ਇਹ, ਅੱਧ ਤੋਂ ਪੰਜਾਹ ਪਰਸੈਂਟ ਤੋਂ ਵੱਧ ਨਿਸਾਰਾ ਲੈ ਗਿਆ। ਤਾਂ ਇਸ ਵਾਰ ਵੈਸੇ ਤਾਂ ਆਪਾਂ ਨਿਸਾਰੇ ਟਾਈਮ ਪਾਣੀ ਖੇਤ ਦੇ ਵਿੱਚ ਖੜ੍ਹਾ ਰੱਖਣਾ ਜ਼ਰੂਰੀ ਹੁੰਦਾ, ਪਰ ਇਸ ਵਾਰ ਮੌਸਮ ਨਹੀਂ ਸਾਥ ਦੇ ਰਿਹਾ ਜ਼ਿਮੀਂਦਾਰਾਂ ਦਾ। ਮੰਨ ਲਓ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ, ਬਾਰਿਸ਼ ਹੋਣ ਕਰਕੇ ਆਪਾਂ ਖੇਤਾਂ ਨੂੰ ਪਾਣੀ ਨਹੀਂ ਦੇ ਸਕੇ ਪ੍ਰੋਪਰ ਸਮੇਂ 'ਤੇ, ਕਿਉਂਕਿ ਬਾਰਿਸ਼ ਡੇਲੀ ਹੁੰਦੀ ਸੀ, ਡੇਲੀ ਹੀ। ਤੇ ਜੇ ਆਪਾਂ ਖੇਤ ਪਹਿਲਾਂ ਭਰ ਕੇ ਰੱਖਦੇ ਹਾਂ, ਵੱਟਾਂ ਬੰਨੇ ਟੁੱਟਦੇ ਸੀ, ਤਾਂ ਉਸ ਕਰਕੇ ਆਪਾਂ ਖੇਤਾਂ ਨੂੰ ਪਾਣੀ ਨਹੀਂ ਲਾਇਆ। ਤਾਂ ਹੁਣ ਇੱਕ ਗੱਲ ਹੋਰ, ਵੈਦਰ ਐਕਟੀ ਸਾਰੇ ਹਰਿਆਣੇ ਪੰਜਾਬ ਹਰ ਇੱਕ ਜਗ੍ਹਾ ਦਾ ਇੱਕੋ ਜਿਹਾ ਰਿਹਾ, ਨਾ ਹੀ ਤਾਪਮਾਨ ਘਟਿਆ ਨਾ ਹੀ ਵਧਿਆ, ਘਟਿਆ ਹੀ ਰਿਹਾ। ਮੰਨ ਲਓ ਵੀ ਮੌਸਮ ਖਰਾਬ ਹੀ ਰਿਹਾ ਲਗਭਗ। ਹੁਣ ਦੋ ਕੁ ਦਿਨਾਂ ਦੀ ਧੁੱਪ ਲੱਗੀ ਸੀ ਤੇ ਉੱਪਰੋਂ ਝੋਨੇ ਆਪਣੇ ਨਿਸਾਰਾ ਕਰ ਰਹੇ ਤੇ ਉੱਧਰੋਂ ਜ਼ਿਮੀਂਦਾਰਾਂ ਨੇ ਨਾਲ ਦੀਆਂ ਢੋਲੀਆਂ, ਪਾਈਪਾਂ, ਜੋ ਵੀ ਡਰੰਮ ਵਗੈਰਾ ਸਪਰੇਅ ਲਈ ਚੱਕ ਲਏ। ਕਾਹਦੇ ਲਈ? ਕਈ ਜ਼ਿਮੀਂਦਾਰਾਂ ਦਾ ਤਾਂ ਪੱਤਾ ਲਪੇਟ ਲਈ ਕਰ ਰਹੇ ਨੇ ਤੇ ਕਈ ਕਰ ਰਹੇ ਨੇ ਮੰਨ ਲਓ ਫੰਗੀਸਾਈਡ, ਫੰਗਸ ਆ ਗਈ ਜੋ ਵੀ। ਪਹਿਲੀ ਗੱਲ ਤਾਂ ਤੁਸੀਂ ਸਪਰੇਅ ਕਰਨ ਤੋਂ ਪਹਿਲਾਂ ਇਹ ਚੀਜ਼ ਨੋਟ ਕਰੋ ਕਿ ਮੈਂ ਨਹੀਂ, ਇਹ ਯੂਨੀਵਰਸਿਟੀ ਵੀ ਕਹਿੰਦੀ ਆ, ਬਹੁਤ ਵਿਦਵਾਨ ਜਿਹੜੇ ਖੇਤੀ ਦੇ ਮਾਹਰ ਨੇ, ਵੱਡੇ ਵੱਡੇ ਡਾਕਟਰ ਸਾਹਿਬਾਨ ਜਾਂ ਕੋਈ ਹੋਰ, ਉਹ ਸਾਰੇ ਕਹਿੰਦੇ ਆ ਜਦੋਂ ਬਾਰਿਸ਼ਾਂ ਦਾ ਸਮਾਂ ਹੁੰਦਾ ਜਾਂ ਤੇਜ਼ ਹਵਾ ਚੱਲਦੀ ਹੈ ਤਾਂ ਉਦੋਂ ਪੱਤਾ ਲਪੇਟ ਦਾ ਅਟੈਕ ਜੇ ਆ ਵੀ ਜਾਵੇ ਤਾਂ ਉਹ ਕੁਛ ਕੋਈ ਵੀ ਬਿਮਾਰੀ ਆਪਦੇ ਸਿੰਪਟਮ ਤਾਂ ਛੱਡ ਕੇ ਜਾਂਦੀ ਹੈ। ਜੇ ਪੱਤਾ ਲਪੇਟ ਆਈ ਹੈ ਤਾਂ ਉਹ ਪੱਤੇ ਚਿੱਟੇ ਹੋ ਗਏ ਤਾਂ ਆ ਕੇ ਉਹਦਾ ਅਟੈਕ ਖਤਮ ਹੋ ਗਿਆ। ਪਰ ਇਸ ਵਾਰ ਬਾਰਿਸ਼ਾਂ ਲਗਾਤਾਰ ਹੋਣ ਕਰਕੇ ਪੱਤਾ ਲਪੇਟ ਜਾਂ ਗੋਹ ਵਾਲੀ ਸੁੰਡੀ ਜਾਂ ਕੁਛ ਹੋਰ ਬਹੁਤਾ ਜ਼ਿਆਦਾ ਨੁਕਸਾਨ ਨਹੀਂ ਕਰ ਸਕਦਾ।
ਤਾਂ ਇਸ ਕਰਕੇ ਹੁਣ ਜੇ ਆਪਾਂ ਘਬਰਾ ਕੇ ਸਪਰੇਅ ਕਰਾਂਗੇ ਤਾਂ ਆਪਣਾ ਨਜਾਇਜ਼ ਖਰਚਾ ਹੈ, ਕਿਉਂਕਿ ਦਵਾਈ ਨੂੰ ਜਿਹੜੀਆਂ ਵਧੀਆ ਬ੍ਰਾਂਡ ਨੇ, ਵਧੀਆ ਕੰਪਨੀਆਂ ਨੇ, ਉਹਨਾਂ ਦੀਆਂ ਦਵਾਈਆਂ ਨੂੰ ਸਮਾਂ ਚਾਹੀਦਾ ਦੋ ਤੋਂ ਢਾਈ ਘੰਟੇ। ਇੱਕ ਵਾਰ ਕਰਨ ਤੋਂ ਬਾਅਦ ਜੇ ਦੋ ਢਾਈ ਘੰਟੇ ਬਾਰਿਸ਼ ਨਹੀਂ ਹੁੰਦੀ ਤਾਂ ਆਪਾਂ ਨੂੰ ਰਿਜ਼ਲਟ ਮਿਲ ਜਾਂਦਾ ਦਵਾਈ ਦਾ। ਅਤੇ ਜੇ ਆਪਾਂ ਮੰਨ ਲਓ ਕੋਈ ਦੇਸੀ ਕੰਪਨੀ, ਵਾਧੂ ਕੰਪਨੀਆਂ ਮਾਰਕੀਟ ਦੇ ਵਿੱਚ, ਉਹਨਾਂ ਦੀ ਦਵਾਈ ਕਰਦੇ ਆ, ਉਹਨਾਂ ਦੀ ਤਾਂ ਦਵਾਈ ਨੂੰ ਚਾਹੇ ਚਾਰ ਘੰਟੇ ਬਾਅਦ ਮੀਂਹ ਆ ਜਾਵੇ, ਉਹਦਾ ਰਿਜ਼ਲਟ ਨਹੀਂ ਮਿਲੂਗਾ, ਕਿਉਂਕਿ ਉਹ ਪ੍ਰੋਪਰ ਟਿਕ ਨਹੀਂ ਸਕਦੀਆਂ ਜ਼ਿਆਦਾ ਲੰਮਾ ਟਾਈਮ। ਤਾਂ ਇਸ ਕਰਕੇ ਹੁਣ ਤੁਹਾਡੇ ਅੰਦਰ ਜਿਹੜਾ ਡਰ ਬਣਿਆ, ਉਸ ਡਰ 'ਚ ਤੁਸੀਂ ਮੌਸਮ ਖੁੱਲ੍ਹੇ ਬਿਨਾਂ ਸਪਰੇਅ ਕਰੋਗੇ, ਨਾਲੇ ਤੁਹਾਡੀ ਪੈਸੇ ਦੀ ਬਰਬਾਦੀ ਅਤੇ ਨਾਲੇ ਤੁਹਾਡਾ ਨੁਕਸਾਨ। ਨੁਕਸਾਨ ਕੀ ਹੋਣਾ? ਝੋਨੇ ਦਾ ਮੌਸਮ ਖਰਾਬ ਹੋਣ ਕਰਕੇ ਝੋਨੇ ਦੇ ਵਿੱਚ ਜਿਹੜੀ ਬੂਰ ਵਾਲੀ ਪ੍ਰਕਿਰਿਆ ਜਾਂ ਪੋਲੀਨੇਸ਼ਨ ਜੋ ਵੀ ਹੋਣਾ, ਦਾਣਾ ਬਣਨ ਦੀ ਪ੍ਰਕਿਰਿਆ, ਉਹ ਨਹੀਂ ਹੋਈ ਸੀ, ਕਿਉਂਕਿ ਜਿਹੜੀ ਆਪਣੀ ਇਹ ਫਸਲ ਹੈ ਇਹ ਮੌਸਮ ਦੇ ਅਕੋਰਡਿੰਗ ਚੱਲਦੀ ਹੈ। ਮੌਸਮ ਦੇ ਅਕੋਰਡਿੰਗ ਐਂ ਚੱਲਦੀ ਹੈ, ਮੌਸਮ ਖਰਾਬ ਹੈ ਤਾਂ ਇਹ ਉਸ ਕੁਛ ਘੰਟੇ ਬੂਰ ਨਹੀਂ ਪਾਉਂਦਾ, ਜਦੋਂ ਨਿਕਲਦਾ ਉਹਦੀ ਪਾਉਂਦਾ, ਸਾਰਾ ਆਪਦਾ ਕੰਮ ਕੰਪਲੀਟ ਕਰ ਲੈਂਦਾ। ਤਾਂ ਹੁਣ ਤਿੰਨ ਚਾਰ ਦਿਨਾਂ ਬਾਅਦ ਧੁੱਪ ਨਿਕਲਣ ਤੋਂ ਬਾਅਦ ਜੇ ਮੌਸਮ ਨੇ ਆਪਦਾ ਕੰਮ ਕ ਸੋਰੀ ਫਸਲ ਨੇ ਆਪਦਾ ਕੰਮ ਜੋ ਦਾਣਾ ਬਣਨ ਵਾਲੀ ਪ੍ਰਕਿਰਿਆ ਸਟਾਰਟ ਕਰਨੀ ਆ, ਉਹ ਆਪਾਂ ਡਿਸਟਰਬ ਕਰ ਦੇਣੀ ਹੈ ਨਿਸ ਨਿਸਰੇ ਹੋਏ ਝੋਨੇ ਦੇ ਵਿੱਚ। ਕਿਉਂਕਿ ਹੁਣ ਤੁਸੀਂ ਐਂ ਦੇਖ ਲਓ ਵੀ ਸਵੇਰੇ ਅੱਜ ਬੱਦਲਵਾਈ ਸੀ, ਹੁਣ ਧੁੱਪ ਨਿਕਲੀ, ਹਜੇ ਤੱਕ ਝੋਨੇ ਦੇ ਉੱਪਰ ਬੂਰ ਨਹੀਂ ਆਇਆ। ਨਾ ਆਉਣ ਦਾ ਕਾਰਨ ਕੀ ਸੀ? ਪਹਿਲਾਂ ਬੱਦਲਵਾਈ ਚੱਲ ਰਹੀ ਸੀ, ਹੁਣ ਮੌਸਮ ਕਲੀਅਰ ਹੁੰਦਾ ਜਾਂਦਾ, ਉਵੇਂ ਉਵੇਂ ਸ਼ਾਮ ਤੱਕ ਇਹਦੇ ਉੱਪਰ ਜੋ ਵੀ ਬੂਰ ਪੈਣਾ ਪੈ ਕੇ ਅਤੇ ਉਹ ਪ੍ਰਕਿਰਿਆ ਕੰਪਲੀਟ ਹੋ ਜੂਗੀ। ਅਤੇ ਹੁਣ ਜੇ ਇਸ ਝੋਨੇ ਨੂੰ ਆਪਾਂ ਜੋ ਪੰਜਾਹ ਪਰਸੈਂਟ ਨਿਸਰ ਹੈ, ਇਹਦੇ ਵਿੱਚ ਕੋਈ ਵੀ ਦਿੱਕਤ ਨਹੀਂ, ਸਾਰਾ ਖੇਤ ਚੈੱਕ ਕਰਿਆ, ਹਜੇ ਤੱਕ ਨਾ ਤਾਂ ਕੋਈ ਉੱਲੀ ਰੋਗ ਹੈ ਇਹਦੇ ਵਿੱਚ, ਨਾ ਤੇਲ ਹੈ ਅਤੇ ਨਾ ਹੀ ਪੱਤਾ ਲਪੇਟ ਹੈ ਅਤੇ ਨਾ ਹੀ ਗੋਹ ਵਾਲੀ ਹੈ। ਤਾਂ ਇਸ ਕਰਕੇ ਹੁਣ ਡਰ ਦੇ ਵਿੱਚ ਸਪਰੇਅ ਕਰਾਂਗੇ, ਸਪਰੇਅ ਦਾ ਤਾਂ ਹਜ਼ਾਰ ਬਾਰਾਂ ਸੌ ਨੁਕਸਾਨ ਹੋਣਾ ਹੀ ਹੋਣਾ, ਅਤੇ ਨਾਲ ਜਿਹੜਾ ਝੋਨੇ ਦੀਆਂ ਟਾਹਣੀਆਂ ਟੁੱਟਣੀਆਂ ਅਤੇ ਜਾਂ ਆਪਾਂ ਫਿਰ ਜਿਹੜਾ ਬੂਰ ਦਾ ਨੁਕਸਾਨ ਹੋਣਾ, ਤਾਂ ਆਪਣੇ ਬਾਅਦ ਦੇ ਵਿੱਚ ਫੋਕ ਹੀ ਬਣਨੀ ਆ। ਤਾਂ ਇਹ ਫੋਕ ਦਾ ਕਿਤੇ ਨਾ ਕਿਤੇ ਬਹੁਤ ਵੱਡਾ ਕਾਰਨ ਜ਼ਿਮੀਂਦਾਰ ਖੁਦ ਵੀ ਬਣ ਜਾਂਦੇ ਆ। ਅਤੇ ਬਾਕੀ ਇਸ ਵਾਰ ਬਿਮਾਰੀਆਂ ਤੁਹਾਨੂੰ ਪਤਾ ਆਪੇ ਘੱਟ ਲੱਗੀਆਂ, ਉੱਦਾਂ ਆਪਾਂ ਪਾਣੀ ਬੰਦ ਨਹੀਂ ਕਰਨੇ ਸੀ। ਹੁਣ ਮੌਸਮ ਖਰਾਬ ਹੋਣ ਕਰਕੇ ਪਾਣੀ ਗਿਣਵੇਂ ਚੁਣਵੇਂ ਲੱਗੇ ਆ, ਅਤੇ ਜਦੋਂ ਦਾ ਝੋਨੇ ਨੇ ਨਿਸਾਰਾ ਸਟਾਰਟ ਕੀਤਾ ਤਾਂ ਪਾਣੀ ਰੱਬ ਹੀ ਲਾਈ ਗਿਆ, ਆਪਾਂ ਮੋਟਰਾਂ ਵਾਲਾ ਤਾਂ ਬਹੁਤ ਘੱਟ ਲੱਗਿਆ। ਤਾਂ ਇਸ ਕਰਕੇ ਡਰ ਦੇ ਵਿੱਚ ਆ ਕੇ ਆਪਾਂ ਕੋਈ ਵੀ ਸਟੈਪ ਨਹੀਂ ਚੱਕਣਾ ਵੀ ਡਰ ਡਰ 'ਚ। ਹਾਂ, ਤੁਹਾਡੇ ਬਿਮਾਰੀ ਹੈ ਖੇਤ 'ਚ, ਤੁਹਾਨੂੰ ਲੱਗਦਾ ਵੀ ਸਾਨੂੰ ਸਪਰੇਅ ਕਰਨੀ ਪਊ, ਤਾਂ ਉਹਦੀ ਸਪਰੇਅ ਤੁਸੀਂ ਜ਼ਰੂਰ ਕਰੋ। ਪਹਿਲਾਂ ਖੇਤ ਨੂੰ ਚੈੱਕ ਕਰੋ, ਕਿਸੇ ਨੂੰ ਦੇਖੋ ਦੇਖ ਸਪਰੇਅ ਨਾ ਕਰੋ। ਝੋਨਾ ਹਜੇ ਸਾਫ਼ ਹੈ, ਕੋਈ ਝੋਨੇ ਦੇ ਵਿੱਚ ਹਜੇ ਤੱਕ ਬਿਮਾਰੀ ਨਹੀਂ। ਜੇ ਤੁਹਾਡੇ ਖੇਤਾਂ ਦੇ ਵਿੱਚ ਯੂਰੀਆ ਓਵਰਡੋਜ਼ ਜਾਂ ਲੰਮਾ ਟਾਈਮ ਪਾਈ ਗਏ ਹੋ ਤੁਸੀਂ, ਚਾਲੀ ਪੰਜਾਹ ਦਿਨ, ਤੇ ਝੋਨੇ ਦੀ ਹਾਈਟ ਜ਼ਿਆਦਾ ਹੈ ਤੇ ਝੋਨੇ ਦੇ ਵਿੱਚ ਪੱਤਾ ਜ਼ਿਆਦਾ ਚੜ੍ਹਿਆ ਹੋਇਆ, ਉੱਥੇ ਤੁਹਾਨੂੰ ਡਰਨ ਦੀ ਜ਼ਰੂਰਤ ਹੈ। ਉੱਥੇ ਪਹਿਲਾਂ ਖੇਤ ਚੈੱਕ ਕਰੋ, ਚੈੱਕ ਕਰਨ ਤੋਂ ਬਾਅਦ ਤੁਸੀਂ ਡਿਸੀਜਨ ਲਓ ਵੀ ਸਪਰੇਅ ਕਰਨੀ ਹੈ ਜਾਂ ਨਹੀਂ, ਕਿਉਂਕਿ ਮੌਸਮ ਬਹੁਤ ਜ਼ਿਆਦਾ ਖਰਾਬ ਹੈ। ਖਰਾਬ ਮੌਸਮ ਦੇ ਵਿੱਚ ਤੁਹਾਨੂੰ ਕਿਸੇ ਵੀ ਸਪਰੇਅ ਦਾ ਕੋਈ ਰਿਜ਼ਲਟ ਨਹੀਂ ਮਿਲਣਾ। ਤਾਂ ਉਮੀਦ ਕਰਦਾ ਵੀਡੀਓ ਪਸੰਦ ਆਊ। ਪਸੰਦ ਆਈ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।